ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਕਿਸੇ ਰਾਜ ਦਾ ਇੱਕ ਰਾਜਾ ਸੀ, ਪਰ ਉਹਦੇ ਕੋਈ ਸੰਤਾਨ ਨਹੀਂ ਸੀ। ਰਾਜਾ ਹੁਣ ਹੌਲੀ-ਹੌਲੀ ਬੁੱਢਾ ਹੋ ਰਿਹਾ ਸੀ, ਤਾਂ ਉਹਨੂੰ ਬੜੀ ਚਿੰਤਾ ਸੀ ਕਿ ਉਹ ਆਪਣਾ ਉੱਤਰਾਧਿਕਾਰੀ ਕਿਹਨੂੰ ਬਣਾਵੇ, ਆਪਣਾ ਐਡਾ ਵੱਡਾ ਰਾਜ ਪਾਟ ਕਿਹਨੂੰ ਦੇ ਕੇ ਜਾਵੇ। ਤਾਂ ਉਹਨੇ ਆਪਣੇ ਦਰਬਾਰੀਆਂ ਦੇ ਨਾਲ ਸਲਾਹ ਕੀਤੀ, ਤਾਂ ਸਾਰੇ ਦਰਬਾਰੀਆਂ ਦੀ ਸਲਾਹ ਦੇ ਨਾਲ ਉਹ ਇੱਕ ਨਿਰਣੇ 'ਤੇ ਪਹੁੰਚਿਆ ਕਿ ਆਪਣੇ ਸਾਰੇ ਰਾਜ ਦੇ ਵਿੱਚ ਉਹ ਢੰਡੋਰਾ ਪਿਟਵਾ ਦੇਵੇ ਕਿ ਉਹਨੇ ਆਪਣਾ ਉੱਤਰਾਧਿਕਾਰੀ ਹੈ ਜਿਹੜਾ ਉਹ ਚੁਣਨਾ। ਤਾਂ ਇਸੇ ਤਰ੍ਹਾਂ ਹੋਇਆ। ਉਹਨੇ ਆਪਣੇ ਉੱਤਰਾਧਿਕਾਰੀ ਦੀ ਚੋਣ ਬਾਰੇ ਸਾਰੇ ਰਾਜ ਨੂੰ ਦੱਸਤਾ ਤੇ ਨਾਲ ਹੀ ਉਹਨੇ ਤਰ੍ਹਾਂ ਤਰ੍ਹਾਂ ਦੀਆਂ ਜੋ ਵੀ ਉਹਨੇ ਪ੍ਰੀਖਿਆਵਾਂ ਲੈਣੀਆਂ ਸੀ ਕਿ ਉਹ ਕਿਸ ਨੂੰ ਆਪਣਾ ਉੱਤਰਾਧਿਕਾਰੀ ਬਣਾਵੇ, ਉਹਦੇ ਬਾਰੇ ਵੀ ਆਪਣੇ ਰਾਜ ਦੇ ਵਿੱਚ ਢੰਡੋਰਾ ਪਿਟਵਾਤਾ। ਤਾਂ ਇਸ ਤਰ੍ਹਾਂ ਨਾਲ ਤਰ੍ਹਾਂ ਤਰ੍ਹਾਂ ਦੀਆਂ ਪ੍ਰੀਖਿਆਵਾਂ ਕਈ ਦਿਨ ਚੱਲਦੀਆਂ ਰਹੀਆਂ। ਤਾਂ ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਪ੍ਰੀਖਿਆਵਾਂ ਤੋਂ ਬਾਅਦ ਉਹਨੇ ਤਿੰਨ ਨੌਜਵਾਨਾਂ ਦੀ ਚੋਣ ਕਰ ਲਈ ਕਿ ਇਹਨਾਂ ਤਿੰਨੇ ਨੌਜਵਾਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਮੈਂ ਆਪਣਾ ਉੱਤਰਾਧਿਕਾਰੀ ਬਣਾ ਕੇ ਜਾਊਂਗਾ। ਹੁਣ ਪਰ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ? ਤਾਂ ਉਹਨੇ ਕੀ ਕੀਤਾ ਕਿ ਆਪਣੇ ਵੱਲੋਂ ਤਿੰਨਾਂ ਨੂੰ ਇੱਕ ਇੱਕ ਬੀਜ ਦਿੱਤਾ ਤੇ ਕਿਹਾ ਕਿ ਆਪਾਂ ਇੱਕ ਮਹੀਨੇ ਬਾਅਦ ਮਿਲਾਂਗੇ, ਤੁਸੀਂ ਇਹ ਬੀਜ ਹੈ ਜਿਹੜਾ ਇਸ ਨੂੰ ਬੀਜ ਕੇ ਇੱਕ ਗਮਲੇ ਦੇ ਵਿੱਚ ਤੇ ਉਹ ਗਮਲਾ ਮੇਰੇ ਕੋਲ ਲੈ ਕੇ ਆਉਣਾ, ਉਸ ਦੇ ਆਧਾਰ 'ਤੇ ਹੀ ਮੈਂ ਨਿਰਧਾਰਿਤ ਕਰੂੰਗਾ ਕਿ ਮੇਰਾ ਅਗਲਾ ਉੱਤਰਾਧਿਕਾਰੀ ਕੌਣ ਹੋਊਗਾ। ਤਾਂ ਨੌਜਵਾਨ ਹੈ ਜਿਹੜੇ, ਉਹਨਾਂ ਨੇ ਇੱਕ ਇੱਕ ਬੀਜ ਲਿਆ ਤੇ ਆਪੋ ਆਪਣੇ ਘਰ ਚਲੇ ਗਏ। ਹੁਣ ਮਹੀਨਾ ਨਿਕਲ ਗਿਆ, ਨਿਰਧਾਰਿਤ ਦਿਨ ਤਿੰਨੋਂ ਹੀ ਉੱਥੇ ਦਰਬਾਰ ਦੇ ਵਿੱਚ ਫਿਰ ਹਾਜ਼ਰ ਹੋ ਗਏ। ਹੁਣ ਤਿੰਨਾਂ ਦੇ ਕੋਲ ਇੱਕ ਇੱਕ ਗਮਲਾ ਸੀ। ਇੱਕ ਗਮਲੇ ਦੇ ਵਿੱਚ ਬਹੁਤ ਸੋਹਣੇ ਫੁੱਲ ਹੈ ਜਿਹੜੇ ਉਹ ਲੱਗੇ ਹੋਏ ਸੀ। ਇੱਕ ਗਮਲੇ ਦੇ ਵਿੱਚ ਬਹੁਤ ਸੋਹਣੀ ਵੇਲ ਸੀ, ਨਰਮ ਨਰਮ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਗਮਲਾ ਹੈ ਜਿਹੜਾ ਉਹ ਬਿਲਕੁਲ ਖਾਲੀ ਸੀ ਤੇ ਜਿਹੜੇ ਨੌਜਵਾਨ ਨੇ ਉਹ ਗਮਲਾ ਚੱਕਿਆ ਹੋਇਆ ਸੀ ਉਹ ਬਹੁਤ ਉਦਾਸ ਸੀ, ਕਿਉਂਕਿ ਉਸ ਦੇ ਗਮਲੇ ਦੇ ਵਿੱਚ ਬੀਜ ਹੈ ਜਿਹੜਾ ਉਹ ਪੁੰਗਰਿਆ ਹੀ ਨਹੀਂ। ਤੇ ਜਦੋਂ ਉਹਨੇ ਆਪਣੇ ਨਾਲ ਦੇ ਸਾਥੀਆਂ ਦੇ ਗਮਲੇ ਦੇਖੇ ਤਾਂ ਉਹ ਹੋਰ ਜ਼ਿਆਦਾ ਬੇਚੈਨ ਹੋ ਗਿਆ ਕਿ ਉਹਨਾਂ ਦੇ ਗਮਲਿਆਂ ਦੇ ਵਿੱਚ ਇੰਨੇ ਸੋਹਣੇ ਫੁੱਲ ਤੇ ਇੰਨੀ ਸੋਹਣੀ ਵੇਲ ਹੈ, ਜਦ ਕਿ ਉਹਦਾ ਗਮਲਾ ਖਾਲੀ ਹੈ। ਤਾਂ ਉਹਨੂੰ ਹੁਣੇ ਪਤਾ ਲੱਗ ਗਿਆ ਕਿ ਮੈਂ ਤਾਂ ਇਸ ਮੁਕਾਬਲੇ ਦੇ ਵਿੱਚੋਂ ਬਾਹਰ ਹੋ ਜਾਣਾ। ਪਰ ਫਿਰ ਵੀ ਚਲੋ ਰੁਕ ਗਿਆ।
ਰਾਜੇ ਦੀ ਉਡੀਕ ਹੋਈ, ਰਾਜਾ ਆਇਆ ਤਾਂ ਉਸ ਤਰ੍ਹਾਂ ਨਾਲ ਵਾਰੀ ਨਾਲ ਉਹਨੇ ਤਿੰਨਾਂ ਨੌਜਵਾਨਾਂ ਨੂੰ ਆਪਣੇ ਕੋਲੇ ਬੁਲਾਇਆ। ਰਾਜੇ ਨੇ ਤਿੰਨਾਂ ਦੇ ਗਮਲੇ ਦੇਖੇ ਤਾਂ ਉਹ ਫੁੱਲ ਦੇਖ ਕੇ ਬਹੁਤ ਖੁਸ਼ ਹੋਇਆ, ਵੇਲ ਦੇਖ ਕੇ ਵੀ ਬਹੁਤ ਖੁਸ਼ ਹੋਇਆ ਤੇ ਉਹਨੇ ਜਦੋਂ ਖਾਲੀ ਗਮਲਾ ਦੇਖਿਆ ਤਾਂ ਉਹ ਕਾਫੀ ਗੰਭੀਰ ਹੋ ਗਿਆ। ਹੁਣ ਉਸ ਨੌਜਵਾਨ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੈਂ ਤਾਂ ਇਸ ਮੁਕਾਬਲੇ ਦੇ ਵਿੱਚੋਂ ਬਾਹਰ ਹਾਂ, ਪਰ ਫਿਰ ਵੀ ਉਹ ਕੁਝ ਸੋਚ ਕੇ ਉੱਥੇ ਰੁਕਿਆ ਰਿਹਾ। ਤਾਂ ਜਦੋਂ ਉਸ ਤੋਂ ਬਾਅਦ ਜਿਹੜੇ ਫੁੱਲ ਹੈ ਜਾਂ ਵੇਲ ਹੈ, ਇਹ ਗਮਲੇ ਸੀ, ਸਾਰੇ ਦਰਬਾਰੀਆਂ ਨੇ ਬੜੀਆਂ ਤਾਰੀਫਾਂ ਕਰਨੀਆਂ ਉਹਨਾਂ ਦੀਆਂ ਸ਼ੁਰੂ ਕਰਤੀਆਂ। ਤਾਂ ਹੌਲੀ ਹੌਲੀ ਉਹ ਜਿਹੜਾ ਨੌਜਵਾਨ ਜਿਹਦਾ ਗਮਲਾ ਖਾਲੀ ਸੀ, ਉਹਦੇ ਤੋਂ ਰੁਕਿਆ ਨਾ ਗਿਆ। ਤਾਂ ਉਹਨੇ ਸੋਚਿਆ ਕਿ ਮੈਂ ਵਾਪਸ ਜਾਣਾ। ਉਹ ਵਾਪਸ ਜਾਣ ਲਈ ਮੁੜਿਆ ਤਾਂ ਰਾਜੇ ਨੇ ਉਹਨੂੰ ਰੋਕ ਲਿਆ ਤੇ ਕਿਹਾ ਕਿ ਅਸਲ ਦੇ ਵਿੱਚ ਮੇਰਾ ਉੱਤਰਾਧਿਕਾਰੀ ਤੂੰ ਹੀ ਹੈ। ਤਾਂ ਉਹ ਨੌਜਵਾਨ ਬੜਾ ਹੈਰਾਨ ਹੋਇਆ ਕਿ ਮੇਰਾ ਤਾਂ ਗਮਲਾ ਹੀ ਖਾਲੀ ਹੈ, ਮੇਰੇ ਤੋਂ ਤਾਂ ਬੀਜ ਹੈ ਜਿਹੜਾ, ਇੰਨੀ ਮਿਹਨਤ ਕੀਤੀ ਮੈਂ ਕਿ ਬੀਜ ਪੁੰਗਰੇ, ਪਰ ਬੀਜ ਪੁੰਗਰਿਆ ਹੀ ਨਹੀਂ, ਫਿਰ ਵੀ ਮੈਂ ਕਿਵੇਂ ਉੱਤਰਾਧਿਕਾਰੀ ਹੋਇਆ? ਤਾਂ ਫਿਰ ਰਾਜੇ ਨੇ ਦੱਸਿਆ ਕਿ ਜਿਹੜੇ ਮੈਂ ਬੀਜ ਦਿੱਤੇ ਸੀ, ਅਸਲ ਦੇ ਵਿੱਚ ਉਹ ਉਬਲੇ ਹੋਏ ਬੀਜ ਸੀ, ਉਹਨਾਂ ਨੇ ਉੱਗਣਾ ਤਾਂ ਹੈ ਹੀ ਨਹੀਂ ਸੀ। ਮੈਂ ਤਾਂ ਇਹ ਪਰਖ ਹੈ ਜਿਹੜੀ ਇਹ ਇਮਾਨਦਾਰੀ ਦੀ ਕਰਨੀ ਸੀ, ਤੁਹਾਡੇ ਮਨ ਦੀ ਕਰਨੀ ਸੀ, ਤੁਹਾਡੀ ਲਾਲਸਾ ਦੀ ਕਰਨੀ ਸੀ। ਉਹਦੇ ਵਿੱਚ ਤੂੰ ਜਿੱਤਿਆ ਤੇ ਇਹ ਦੋਨੇ ਹਾਰ ਗਏ, ਕਿਉਂਕਿ ਇਹ ਦੋਨੇ ਜਿਹੜੇ ਬੀਜ ਬੀਜ ਕੇ ਇੱਥੇ ਗਮਲੇ ਲੈ ਕੇ ਆਏ ਹੈ, ਉਹ ਜੋ ਮੈਂ ਦਿੱਤੇ ਸੀ ਉਹ ਨਹੀਂ, ਇਹ ਤਾਂ ਲਾਲਚ ਦੇ ਵਿੱਚ ਹੋਰ ਬੀਜ ਉਗਾ ਲਿਆਏ ਕਿ ਸਾਨੂੰ ਉੱਤਰਾਧਿਕਾਰੀ ਬਣਾ ਦਿੱਤਾ ਜਾਵੇ, ਪਰ ਅਸਲ ਦੇ ਵਿੱਚ ਮੇਰੇ ਰਾਜ ਦਾ ਉੱਤਰਾਧਿਕਾਰੀ ਤੂੰ ਹੀ ਹੈ, ਕਿਉਂਕਿ ਤੂੰ ਇਸ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਕਰਨ ਬਾਰੇ ਨਹੀਂ ਸੋਚਿਆ, ਤੂੰ ਇਮਾਨਦਾਰ ਰਿਹਾ, ਆਪਣਾ ਪੱਕਾ ਜਿਹੜਾ ਨਿਰਣਾ ਹੈ ਉਹ ਧਾਰ ਕੇ ਰੱਖਿਆ, ਤਾਂ ਮੈਂ ਤੇਰੀ ਇਮਾਨਦਾਰੀ ਤੋਂ ਖੁਸ਼। ਤਾਂ ਬਹੁਤ ਵਾਰ ਆਪਣੇ ਨਾਲ ਵੀ ਇੱਦਾਂ ਹੀ ਹੁੰਦਾ। ਪਰਮਾਤਮਾ ਨੇ ਆਪਣੇ ਲਈ ਜੋ ਸੋਚਿਆ ਹੁੰਦਾ, ਇੱਕ ਵਾਰ ਸਾਨੂੰ ਉਹਦੇ ਲਈ ਬੜਾ ਝਟਕਾ ਲੱਗਦਾ ਜਦੋਂ ਅਸੀਂ ਉਸ ਨਿਰਧਾਰਿਤ ਪੈਮਾਨੇ 'ਤੇ ਪੂਰੇ ਨਹੀਂ ਉਤਰਦੇ, ਪਰ ਅਸਲ ਦੇ ਵਿੱਚ ਉਹਦੇ ਕੋਲ ਦੂਜਾ ਰਾਹ ਵੀ ਹੁੰਦਾ ਜਿਹੜਾ ਸਾਡੇ ਬਹੁਤ ਸੋਹਣੇ ਭਵਿੱਖ ਦੀ ਉਡੀਕ ਕਰ ਰਿਹਾ ਹੁੰਦਾ। Thank you.